ਮੇਰੇ ਮੈਂ ਆਪਣੀ ਲੜਕਾ ਦਾ ਮੇਰੇ ਕਪੜੇ ਸਾਰੇ ਨਵਾ ਲਏ। ਧਾਵਨ ਰਸੇ ਪਾ ਕੇ टांग ਲਿਆ। ਤੇ ਥੱਲੇ ਨਾ ਸੀ ਜਣਾ ਕਿ ਮੇਰੇ ਤੇ ਸਤਿਕਾਰ ਕਰੀ। ਇੱਕ ਦਿਨ ਦਾ ਹਾਮ ਨਹੀਂ ਜਦੋਂ ਮਰਜੀ ਇਹ ਨਾ ਆਉਣਾ ਕਦੀ ਐਸਐਸਪੀ ਆ ਗਿਆ ਕਦੀ ਡੀਐਸਪੀ ਆ ਗਿਆ ਕਦੀ ਕੋਈ ਆ ਰਿਹਾ ਇਹਨਾਂ ਨੇ ਹਰ ਰੋਜ਼ ਇੱਕ ਖੇਡ ਬਣਾਈ। ਤੇ ਬੜੇ ਖੁਸ਼ ਹੁੰਦੇ ਸੀ। ਖਟਰਾ ਵੀ ਵਿੱਚ ਸ਼ਾਮਲ ਸੀ। ਖਟੜਾ ਅਸਤ ਵੀ ਖਟੜੇ ਦਾ ਕੰਮ ਸਰ ਮੇਰੇ ਅਸਤ ਵੀ ਖਟੜੇ ਨੂੰ ਜਾਂਦੇ ਰਹੇ ਪਰ ਉਹ ਸੜਦਾ ਨਹੀਂ ਗਿਆ ਫਿਰ ਐਂਡ ਤੇ ਵੀ ਅੱਜ ਕੱਲ ਪੰਥ ਕਿਤਾਬਾਂ ਪੜ ਜਾਂਦੇ ਐ ਇੱਡੇ ਵੱਡੇ ਕੌਮ ਨੂੰ ਮਾਰਨ ਵਾਲੇ ਕੌਮ ਨੂੰ ਲੁੱਟਣ ਵਾਲੇ ਅੱਜ ਉਹ ਪੰਥ ਨੂੰ ਪੜ ਕੇ ਪੜੇਗਾ ਬੜਾ ਦੁੱਖ ਲੱਗਦਾ ਜਦੋਂ ਟੀਵੀ ਦੀ ਸੁਣੀਦਾ ਕਿ ਆਪੜਿਆ ਨੂੰ ਪੰਥ ਕੋ ਖਵਾ ਰਿਹਾ ਆਈ ਗਿੰਦੇ ਸੁਖੇ ਨੇ ਜੋ ਵੀ ਕੀਤਾ ਸਾਹਿਬ ਸਾਹਿਬ ਐਗਜ਼ੀਕਿਊਟ ਕੀਤਾ ਉਦਾਸ ਅੰਮ੍ਰਿਤਸਰਿਤ ਪਈ ਹੈ ਜਿੰਦਾ ਸਿੰਘ ਜਿੰਦਾ ਅੰਮ੍ਰਿਤਸਰਿਤ ਪਈ ਸ੍ਰੀ ਦਿਨ ਸਿੰਘ ਦੀ ਸੁਖਾਣਾ ਨਾਪਰਾ ਬਤਨ ਦੱਸੋ ਮੈਂ ਬੇਨਤੀ ਕਰਦੇ ਜੁਨਾ ਆਪਣੇ ਕੰਮ ਨੂੰ ਮੇਰੇ ਰਬੀ ਜੀ ਕਟੜਾਸ ਜੀ ਜੋ ਰਿਹਾ ਉਹ ਦੀ ਅੱਜ ਵੀਡੀਓ ਵੇਖ ਰਿਹਾ ਜਿਹੜਾ ਕਿ ਅੱਜ ਕੱਲ ਪੰਥਕ ਬਣ ਰਿਹਾ 1993 ਦੀ ਗੱਲ ਆ ਭਾਈ ਹਰਜਿੰਦਰ ਸਿੰਘ ਨੂੰ 1992 ਵਿੱਚ ਸ਼ਹੀਦ ਹੋਇਆ 9 ਅਕਤੂਬਰ 1992 ਨੂੰ ਭਾਈ ਜਿੰਦਾ ਸੁਖਾ ਜਨਰ ਵੈਦਿਆ ਦੇ ਕੇਸ ਵਿੱਚ ਸ਼ਹੀਦ ਹੋ ਗਏ ਜਿਹਨਾਂ ਨੂੰ ਕਾਂਸੀ ਦਿੱਤੀ ਗਈ ਸੀ 92 ਤੋਂ ਬਾਅਦ 93 'ਚ ਰਣਵੀਰ ਸਿੰਘ ਕਟੜੇ ਨੇ ਮੈਨੂੰ ਘਰ ਤੋਂ ਚੁੱਕਿਆ ਕਿ ਘਰ ਤੋਂ ਕੱਟ ਵੀ 6-7 ਮਹੀਨੇ ਵੱਖ-ਵੱਖ ਥਾਣਿਆਂ ਚ ਤੱਕ ਧਰਮ ਤੇ ਵੱਖ-ਵੱਖ ਥਾਣਿਆਂ ਚ ਰੱਖਿਆ। ਔਰ ਹਰ ਰੋਜ਼ ਮੈਂ ਤੇ ਤਸੱਦਦ ਕਰਦੇ ਰਹੇ ਕਿ ਸਾਡੀ ਜ਼ਮੀਨਾਂ ਵਾਧ ਦਿੱਤੀਆਂ ਗਈਆਂ, ਮਾਲ ਟੰਗਰ ਮਾਰ ਦਿੱਤਾ ਗਿਆ, ਮੇਰੇ ਪਿਤਾ ਜੀ ਨੂੰ ਹੀ ਫੜ ਲਿਆ, ਵੱਡੇ ਭਾਈ ਨੂੰ ਹੀ ਫੜ ਲਿਆ। ਤੇ ਹਰ ਵੀ ਤਸੱਦਦ ਹੁੰਦਾ ਰਿਹਾ। ਉਹਨਾਂ ਦੇ ਤਸੱਦਦ ਘੱਟ ਹੋਇਆ ਪਰ ਮੇਰੇ ਤੇ ਬਹੁਤ ਤਸੱਦਦ। ਮੈਨੂੰ ਤੇ 3-4 ਵਾਰ ਹੀ ਫੜਿਆ, ਪਹਿਲਾਂ ਵੀ ਫੜਿਆ। ਪਰ ਮੈਨੂੰ ਇਹ ਤਾਂ ਦੁੱਖ ਬਾਪੂ ਜਿਹੜਾ ਆਪਣੇ ਆਪ ਨੂੰ ਪੰਥਕ ਹੋ ਆ ਗਿਆ ਇਹਨੇ ਮਿਰਚੇ ਬੜਾ ਤਸ਼ੱਦਦ ਕੀਤਾ ਇੱਕ ਦਿਨੀ ਦੋ ਦਿਨੀ ਤੇ ਜਦੋਂ ਜਦੋਂ ਮਰਜੀ ਇਹਨਾਂ ਕੱਢ ਲੈਣਾ ਉਹ ਲੰਮੇ ਇਹ ਜਿਹਾ ਘੁਸ਼ਣਾ ਕੋਈ ਤੁਹਾਡਾ ਕਸੂਰ ਨਹੀਂ ਆ ਬਿਨਾਂ ਕਸੂਰ ਤੋਂ ਹੀ ਇਹਨਾਂ ਨੇ ਸੇ ਮੈਨੂੰ ਠਾਣੇ ਤੇ ਰੱਖਿਆ ਜਿਹੜਾ ਕਿ ਅੱਜ ਕੱਲ ਮੈਨੂੰ ਇਹ ਦੁੱਖ ਦੀ ਇਹ ਚੀਜ਼ ਤਾਂ ਵੀ ਅੱਜ ਕੱਲ ਪੰਥਕ ਕਿਹਾ ਆਉਣ ਲੱਗ ਜਾਂਦੇ ਐ ਇਹਦੇ ਵੱਡੇ ਓਮ ਮਾਰਨ ਵਾਲੀ ਕੌਮ ਨੂੰ ਲੋਕਤਣ ਵਾਲੇ ਅੱਜ ਉਹ ਪੰਥਕਤ ਪੜਨਗੇ ਬੜਾ ਦੁੱਖ ਲੱਗਦਾ ਜਦੋਂ ਟੀਵੀ 'ਚ ਸੁਣੀਦਾ ਕਿ ਕਾਪੜਿਆਂ ਨੂੰ ਪੰਥਕਤ ਖਵਾ ਰਿਹਾ ਹੈ ਭਾਈ ਜਿੰਦਰ ਸੁਖੇ ਨੇ ਜੋ ਵੀ ਕੀਤਾ ਕੌਮ ਲਈ ਕੀਤਾ ਦੁਨੀਆ ਨੂੰ ਪਤਾ ਕੀ ਦਿੱਤਾ ਘਰਦਿਆਂ ਦਾ ਕੀ ਕਸੂਰ ਹੀ ਘਰਦਿਆਂ ਨੂੰ ਫੜਨ ਦਾ ਕੀ ਕਸੂਰ ਜੇ 10 ਚੱਲਦਾ ਇਹ ਜਿਵੇਂ ਐਸਐਸਪੀ ਨੂੰ ਇਹ ਪਾਬਰੇ ਗਈ ਨਾ ਪਰਿਵਾਰ ਨੇ ਜਦੋਂ ਕੀਤਾ ਕੋਈ ਨਹੀਂ ਤਿ ਤਸ਼ਦਦ ਕਰਨ ਦਾ ਕੀ ਕਾਰਨ ਹੈ ਇਹ ਕੀ ਤਸ਼ਦਦ ਕਰਦੇ ਰਹੇ ਜੀ ਮੇਰੇ ਮੈਂ ਆਪਣੀ ਲੜਕਾ ਦਾ ਮੇਰੇ ਕਪੜੇ ਸਾਰੇ ਨਵਾ ਲਏ ਨਵਾਣ ਰਸੇ ਪਾ ਕੇ ਟਾਗ ਲਿਆ ਨਾ ਤੇ ਥੱਲੇ ਨਾ ਹਸੀ ਜਣਾ ਤੇ ਮੇਰੇ ਤੇ ਤਸ਼ਦਦ ਕਰਿਆ ਇੱਕ ਦਿਨ ਦਾ ਹਾਮ ਨਹੀਂ ਜਦੋਂ ਮਰਜੀ ਇਹ ਨਾ ਆਉਣਾ ਕਦੇ ਐਸਐਸਪੀ ਆ ਗਿਆ ਕਦੇ ਡੀਐਸਪੀ ਆ ਗਿਆ ਕਦੇ ਕੋਈ ਆ ਗਿਆ ਇਹਨਾਂ ਨੇ ਹਰ ਰੋਜ਼ ਇਹ ਖੇਡ ਬਣਾਈ ਤੇ ਬੜੇ ਖੋਸ ਹੁੰਦੇ ਖਟੜਾ ਵੀ ਵਿੱਚ ਸ਼ਾਮਲ ਸੀ ਖਟੜਾ ਅਸੀਂ ਵੀ ਖਟੜੇ ਨਾਲ ਕੰਮ ਕਰ ਰਹੇ ਸੀ ਅਸੀਂ ਵੀ ਖਟੜੇ ਕੋਲ ਜਾ ਕੇ ਰਹੇ ਪਰ ਉਹ ਸੜਦਾ ਨਹੀਂ ਗਿਆ ਫਿਰ ਐਂਡ ਤੇ ਸਰਦਾਰ ਚੰਦ ਸਿੰਘ ਜੀ ਟੋੜਾ ਸਾਹਿਬ ਜਿਨ੍ਹਾਂ ਦੀ ਇੱਕ ਮੈਂ ਬਹੁਤ ਰਿਸਪੈਕਟ ਕਰਦਾ ਉਹਨਾਂ ਨੇ ਮਿਲਾਇਆ ਉਹਨਾਂ ਨੇ ਮੈਨੂੰ ਦਰਬਾਰ ਸਾਹਿਬ ਆਪਣੇ ਕੋਲ ਹੈ ਕਿ ਮੈਨੂੰ ਕਹਿੰਦੇ ਰਹੇ ਵੀ ਬਿਲਕੁਲ ਆ ਜਾ ਜਦੋਂ ਮੋੜ ਪੋ ਕੇ ਮੈਂ ਸ਼ਰਾਮ ਨੀ ਕਿ ਜੇ ਮੇਰੀ ਆ ਜਿੰਦਗੀ ਆ ਇਹ ਟੋੜਾ ਸਾਹਿਬ ਸਾਡੇ ਪਰਿਵਾਰ ਦੇ ਟੋੜਾ ਸਾਹਿਬ ਨੂੰ ਬਹੁਤ ਇਜ਼ਤ ਕਰਦੇ ਹਾਂ ਇਹ ਤਾਂ ਮੈਂ ਮੇਰੀ ਜ਼ਿੰਦਗੀ ਦਾ ਕ੍ਰੈਡਿਟ ਜਿੰਨਾ ਵੀ ਮੈਂ ਸਾਹ ਲੈ ਰਿਹਾ ਇਹ ਖਟ ਟੋੜਾ ਸਾਹਿਬ ਦੀ ਉਹ ਕਮਟੜਾ ਸਾਹਿਬ ਨੂੰ ਬਹੁਤ ਬੜਾ ਚੰਗਾ ਤੇ ਵਧੀਆ ਪ੍ਰਧਾਨ ਸੋਮੇ ਕਮੇਟੀ ਨੇ ਜਿਹੜੇ ਕਿ ਕੌਮ ਵਾਸਤੇ ਸੀਧ ਪਰਵਾਰੋਂ ਅਸੀਂ ਬਹੁਤ ਹੀ ਵਧੀਆ ਹੈ ਕੌਮ ਨੂੰ ਕੀ ਸੁਨੇਹਾ ਦੇਵੂਗੇ ਓ ਮੇਰੇ ਨਾਲ ਸਾਰੀ ਸ੍ਰੀ ਸ਼ੈਣੀ ਆਂ ਓਨ ਮੈਂ ਸ੍ਰੀ ਸ਼ੈਣੀ ਆ ਇਹੋ ਦਿਨਾਂ ਵੀ ਜਿਹੜੇ ਬੰਦੇ ਅੱਜ ਪੰਥਕ ਪੜ ਰਹੇ ਆ ਇਹ ਪੰਥਕ ਨੇ ਸਾਡੇ ਕੌਮ ਤੇ ਘਾੜਾ ਜਾਇ ਦੱਸੇ ਕਿ ਜਿੰਦੇ ਸੁਖੇ ਦੇ ਪਰਿਵਾਰ ਨੇ ਕੀ ਨੁਕਸਾਨ ਕੀਤਾ ਯਾਹਦੇ ਦੱਸੇ ਵੀ ਕੀ ਨੁਕਸਾਨ ਕੀਤਾ ਵੀ ਕਿਹੜੀ ਗੱਲ ਉਹਨਾਂ ਨੂੰ ਕਿਸੇ ਦਖਾਤੇ ਹੈ ਵਾਹਿਗੁਰੂ ਕਾ ਸਾਹਿਬ ਵਾਹਿਗੁਰੂ ਜੀ ਕਾ